ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਸਭ ਠੀਕ ਠਾਕ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ।
ਠੀਕ ਹੈ ਜੀ, ਠੀਕ ਹੈ। ਤੇ ਦੋ ਫਿਰ
ਦੋ, ਇੱਕ ਸੂਈ ਜੀ, ਇੱਕ ਗੱਭਣ ਜੀ।
ਉੱਦਣ ਵੀ ਦੋ ਹੀ ਪਾਈਆਂ ਸੀ, ਉਹ ਜੋੜਾ ਵਿਕ ਗਿਆ ਸੀ ਫਿਰ।
ਵੇਖ ਗਿਆ, ਵੇਖ ਗਿਆ ਜੀ, ਉਦੋਂ ਵੇਖ ਗਿਆ।
ਠੀਕ ਹੈ ਜੀ, ਠੀਕ ਹੈ।
ਇਹ ਕੱਲ੍ਹ ਆਈਆਂ ਜੀ ਸਾਡੇ।
ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਸੂਈ ਸਵਾਈ ਆ ਜਿਹੜੀ, ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਾ ਕੁ ਚਿਰ ਹੋ ਗਿਆ ਉਹ ਸੂਈ ਨੂੰ?
ਵੀਰ ਜੀ। ਉਹ ਬੱਚਾ ਜੇ ਡੇਢ ਦਾ ਲਾ ਲਓ, ਮਹੀਨੇ ਦਾ ਲਾ ਲਓ, ਡੇਢ ਦਾ ਲਾ ਲਓ, ਉਹ ਜੇ ਬੱਚਾ।
ਚਲੋ ਹੁਣੇ ਦਿਖਾ ਦਿੰਨੇ ਫਿਰ।
ਹਾਂ, ਬੱਚਾ ਦਿਖਾਇਆ, ਬੱਚਾ ਜੀ ਬੱਚਾ।
ਮਗਰ ਕੀ ਵੱਛਾ? ਤੇ ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰ ਜੀ ਇਹਦੇ ਥੱਲੇ ਬੱਚੇ ਦਾ ਪਾ ਕੇ ਤੇਰਾਂ ਕਿਲੋ ਹੋਊਗਾ
ਤੋਰੀਏ ਫਿਰ ਇੱਕ ਵਾਰੀ। ਤੇਰਾਂ ਕਿਲੋ ਤੇਰਾ ਪੱਕਾ ਦੁੱਧ ਹੈਗਾ ਜੀ?
ਪੱਕਾ ਜੀ। ਮੇਰੇ ਘਰ ਆਣ ਕੇ ਚਾਰ ਡੰਗ ਚੋ ਕੇ ਖੜੇ ਤਸੱਲੀ ਕਰਕੇ।
ਠੀਕ ਹੈ ਜੀ।
ਇਹ ਕਿਹੜੀ ਵੀ ਗੱਭਣ ਹੈ, ਸੂਈ ਸਵਾਈ ਹੈ।
ਹਾਂਜੀ ਹਾਂਜੀ, ਅੱਜ ਲੈ ਆਓ। ਬਾਕੀ ਬੱਦਲ ਆਪਾਂ ਦੇਖ ਸਕਦੇ ਹਾਂ ਕਾਫੀ ਹੋਇਆ ਵਾ ਅੱਜ, ਬਾਰਿਸ਼ ਜਿਹੜੀ ਤਿਆਰ ਹੀ ਆ ਬਸ ਹੁਣ। ਇੱਧਰ ਲਗਭਗ ਰੋਜ਼ ਹੀ ਮੀਂਹ ਪੈ ਜਾਂਦਾ ਜੀ ਨਾਲੇ ਵੱਲ। ਤੇ ਬੱਦਲ ਵੀ ਜੀ ਫਿਰ ਪੂਰਾ ਚੜਿਆ ਪਿਆ ਇਸ ਤਰ੍ਹਾਂ।
ਬੱਦਲ ਪੂਰਾ, ਮੈਂ ਨਾ ਘੇਰਾ ਆਈਆਂ, ਘੋਟੇ ਵੀ ਬੜਾ ਲੱਗਾ ਜੀ।
ਠੀਕ ਆ, ਤੇ ਦਿਖਾ ਦਈਏ ਫਿਰ।
ਹਾਂ, ਇਹਦੇ ਕੇ ਧਾਰਾ ਮਰਾ ਦਈਏ ਜੀ। ਲਿਆ ਬੱਚਾ।
ਆਹ ਬੱਚਾ ਜਿਹੜਾ ਇਹਦਾ, ਬੱਚਾ ਤਾਂ ਉੱਚਾ ਬੱਚਾ ਇਹਦਾ, ਕਿਸੇ ਨੇ ਦੁੱਧ ਦੁੱਧ ਵੀ ਚੰਗਾ ਛੱਡਿਆ, ਉਹਨੇ ਚੰਗਾ ਪਾਲਿਆ ਬੱਚਾ ਕਿਸੇ ਨੇ। ਤੇ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ?
ਕੋਈ ਰੱਸੀ ਦੀ ਲੋੜ ਨਹੀਂ ਵੀਰ ਜੀ, ਸੀਲ ਸੂਲ ਬੜੀ ਹੈ।
ਠੀਕ ਆ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ।
ਠੀਕ ਹੈ ਜੀ। ਹਾਂ, ਵੇਖ ਸਕਦੇ। ਦੱਸੀਏ ਫਿਰ ਮੁੱਲ ਇਹਦਾ ਆਪਾਂ
ਦੱਸ ਦਿਓ ਜੀ।
ਕਿੰਨਾ ਕੁ ਰੱਖੀਏ ਫਿਰ ਇਹਦਾ ਮੁੱਲ?
ਇਹ ਵੀਰ ਜੀ ਮੁੱਲ ਕਰਾਉਣ ਲਈ ਭਾਵੇਂ ਅਠੱਤੀ ਕਰਾ ਲਓ, ਚਾਲੀ ਕਰਾ ਲਓ, ਪੈਂਤੀ ਦੇ ਦਈਏ ਜੀ।
ਹਾਂਜੀ, ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ, ਕਰ ਦਾਂਗੇ, ਚੌਂਤੀ ਹਜ਼ਾਰ ਦੇ ਦੇ ਦਾਂਗੇ।
ਚਲੋ ਹਜ਼ਾਰ ਛੋਟ ਕਰ ਦਈਏ ਫਿਰ। ਠੀਕ ਹੈ। ਤੇ ਦੁੱਧ
ਕੋਈ ਨਹੀਂ ਵੀਰ ਭਰਾ ਕੋਈ ਫੋਨ ਲਾਊ, ਹੋਰ ਮਾਨਤਾਨ ਕਰਾਂਗੇ।
ਦੁੱਧ ਤੇਰਾਂ ਲੀਟਰ ਜਿਹੜਾ ਚਵਾ ਦੋਗੇ?
ਤੇਰਾਂ ਲੀਟਰ ਮੇਰੇ ਘਰ ਆਣ ਕੇ, ਇਹ ਸੂਈ ਸਵਾਈ ਹੈ ਵੀਰ ਜੀ, ਚਾਰ ਡੰਗ ਚੋ ਕੇ ਖੜਨ ਭਾਵੇਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਤੇ ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ, ਇਹ ਦੂਸਰਾ ਸੂਆ ਵੀਰ ਜੀ ਸੂਣਾ ਜੀ, ਆ ਬੱਚਾ ਲੈ ਆ ਪਿੱਛੇ, ਦੂਸਰਾ ਸੂਆ ਸੂਣਾ ਜੀ ਵੀਰ ਜੀ।
ਅੱਛਾ, ਇਹ ਗੱਭਣ ਹੈ। ਠੀਕ ਆ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਘਰ ਵਾਲਿਆਂ ਦੇ ਵੀ ਅਸੀਂ ਪਹਿਲੇ ਸੂਏ ਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਚੋਇਆ।
ਅੱਛਾ, ਹਾਂਜੀ,
ਚਲੋ ਬਰੀਡ ਬਰੂਡ ਆ ਤੇ ਚਲੋ ਅਸੀਂ ਵੱਧ ਨਹੀਂ ਕਹਿੰਦੇ, ਇਹਨਾਂ ਤੇ ਚਵਾਊਗੀ ਸਤਾਰਾਂ ਅਠਾਰਾਂ ਕਿਲੋ ਤੇ ਚਵਾਊ ਕਰਮਾਂ ਵਾਲੀ।
ਠੀਕ ਆ,
ਅਜੇ ਖੜਦੀ ਦਸ ਦਿਨ ਜੀ, ਵਧਣਾ ਉਧਰਾਂ ਵੇਖੋ ਜੇ ਬੜੀਆਂ।
ਠੀਕ ਹੈ।
ਹਾਂਜੀ, ਇਹ ਦਸ ਦਿਨ ਲੈ ਜੂਗੀ।
ਚਲੋ ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ।
ਨਹੀਂ ਵੀਡੀਓ ਬਣਾਉਣੀ।
ਅੱਜ ਦੁੱਧ ਨਹੀਂ ਅਸੀਂ ਲੈਣਾ ਹੁਣ।
ਠੀਕ ਠੀਕ।
ਲੈ ਜਿਓ ਜੀ। ਬਾਕੀ ਚਲੋ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਠੀਕ ਹੈ ਇਹਨਾਂ ਦੇ, ਚੰਗੇ ਆ। ਅਜੇ ਤਿਆਰ ਹੋਣੀ ਆ, ਚੰਗੀ ਆ ਥੱਲੇ।
ਬਾਕੀ ਠੰਡੀ ਠੁੰਡੀ ਹੈ ਵੀਰ ਜੀ, ਇਹ ਨਹੀਂ ਵੀ ਕੋਈ ਲੱਤ ਮਾਰਨ ਵਾਲੀ ਹੋਵੇ।
ਠੀਕ ਆ।
ਹਾਂਜੀ
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ?
ਵੀਰ ਜੀ, ਜੇ ਸੂਈ ਹੁੰਦੀ ਵੱਛੀ ਫਿਰ ਤਾਂ ਹੈਗੀ ਪੰਜਾਹ ਪਚਵੰਜਾ ਹਜ਼ਾਰ ਦੀ, ਹੁਣ ਪੰਤਾਲੀ ਦੀ ਦੇ ਦਈਏ ਜੀ।
ਹਾਂਜੀ, ਪੰਤਾਲੀ ਹਜ਼ਾਰ ਦੀ।
ਹਾਂਜੀ, ਕਰ ਦਿਓ ਜੀ, ਕਰ ਦਿਓ, ਜਿੰਨੀ ਕਰ ਦਿਓ ਕਰ ਛੱਡ ਦਾਂਗੇ ਜੀ, ਤਰਤਾਲੀ ਹਜ਼ਾਰ ਦੀ ਦੇ ਦਾਂਗੇ ਉਹ ਵੀ ਅੱਜ ਜੀ।
ਕਿ ਚੋਂ ਕੋਈ ਹਜ਼ਾਰ ਖੰਡ ਛੋਟ ਕਰ ਦਈਏ? ਦੋ ਹਜ਼ਾਰ ਛੱਡ ਦਈਏ ਫਿਰ ਤਰ।
ਜੇ ਸੂਈ ਸਵਾਈ ਹੁੰਦੀ ਫਿਰ ਨਹੀਂ ਜੀ, ਸਾਂਭ ਕੇ ਇਹ ਸਾਂਭ ਦਾ ਮੁੱਲ ਹੀ ਛੱਡਣਾ ਜੀ।
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਗੱਭਣ ਕੋਈ ਪਾਸ ਕਰਕੇ ਖੜੇ ਤੇ ਉਹ ਦੋ ਟਾਈਮ ਤੁਹਾਡੇ ਘਰੋਂ ਕੋਈ ਚੋ ਕੇ ਹਨਾ, ਤਿੰਨ ਟਾਈਮ ਚੋਲੇ, ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਜਿਹੜੀ ਸੂਈ ਆਪਣੀ ਸਵਾਈ ਕਰਕੇ ਖੜਨਾ, ਕੋਈ ਗੱਲ ਨਹੀਂ। ਹਾਂਜੀ, ਠੀਕ ਹੈ ਜੀ। ਹਾਂਜੀ।
ਇੱਥੋਂ ਹੀ ਤਸੱਲੀ ਕਰਕੇ ਖੜਿਆ ਕਰੋ ਆਪਣੀ। ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ, ਉਹ ਤੁਹਾਡੇ ਤੇ ਆ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।